ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਜਿਵੇਂ ਕਿ ਆਪਾਂ ਜਾਣਦੇ ਹਾਂ, ਪੰਜਾਬ ਸਰਕਾਰ ਦੇ ਵੱਲੋਂ ਪਹਿਲੇ ਵੀ ਜੋ ਖੇਤੀ ਸੰਦਾਂ ਤੇ Subsidy ਕੱਢੀ ਗਈ ਸੀ, ਉਹ Subsidy ਦੀ ਐਪਲੀਕੇਸ਼ਨ ਦੀ ਡੇਟ ਹੁਣ ਫਿਰ ਤੋਂ ਵਧਾ ਦਿੱਤੀ ਗਈ ਹੈ। ਕਿਸਾਨ ਦੁਬਾਰਾ ਆਪਦੇ ਫਾਰਮ ਅਪਲਾਈ ਕਰ ਸਕਦੇ ਨੇ ਤੇ ਇਹ ਜੋ ਤਰੀਕ ਹੈ ਉਹ 19 ਸਤੰਬਰ 2024 ਤੱਕ ਇਹ ਤਰੀਕ ਨੂੰ ਅੱਗੇ ਵਧਾ ਦਿੱਤਾ ਗਿਆ। ਤੇ ਇਹ ਪਰਾਲੀ ਪ੍ਰਬੰਧਨ ਵਾਸਤੇ ਇਹ ਸਕੀਮ ਕੱਢੀ ਗਈ ਹੈ, ਜਿਹਦੇ ਤੇ ਬਿਨੈ ਪੱਤਰ ਲਾ ਕੇ ਕਿਸਾਨ ਜੋ ਅਲੱਗ-ਅਲੱਗ ਸੰਦਾਂ ਤੇ Subsidy ਲੈ ਸਕਦਾ, ਜਿਨ੍ਹਾਂ ਚੋਂ ਮੇਨ ਸੁਪਰ SMS ਤੇ Happy Seeder, paddy straw chopper, smart seeder, zero till drill, surface seeder, super seeder, baler raker ਤੇ crop reaper, shrub master, rotary thresher, ਉਲਟਾਵੇਂ plough, custom hiring centre ਦੇ ਅੰਡਰ ਵੀ ਕਿਸਾਨ ਅਪਲਾਈ ਕਰ ਸਕਦੇ ਨੇ ਤੇ ਉਸ ਤੋਂ ਬਾਅਦ ਪੈਡੀ ਸਪਲਾਈ ਚੇਨ ਦੇ ਅੰਡਰ ਵੀ ਅਪਲਾਈ ਕਰ ਸਕਦੇ ਨੇ। ਇਹ ਕਸਟਮ ਹਾਇਰਿੰਗ ਸੈਂਟਰ ਦੇ ਵਿੱਚ ਜੋ ਅਲੱਗ-ਅਲੱਗ ਕਿਸਾਨ ਸੁਸਾਇਟੀ ਬਣਾ ਕੇ ਤੇ ਉਹਦੇ ਤੇ ਅਪਲਾਈ ਕਰ ਸਕਦੇ ਨੇ, ਜਿਹਦੇ 'ਚ ਟਰੈਕਟਰ ਦੀ ਸਕੀਮ ਵੀ ਹੁਣ ਦਿੱਤੀ ਗਈ ਹੈ। ਸੋ ਇਹਦੇ ਲਈ ਤੁਹਾਨੂੰ Subsidy ਜੋ ਹੈ ਉਹ ਗਰੁੱਪ 'ਚ ਲੈਣੀ ਪਏਗੀ ਤੇ ਕਸਟਮ ਹਾਇਰਿੰਗ ਸੈਂਟਰ ਤੇ 80% ਤੱਕ Subsidy ਹੈ ਤੇ ਪੈਡੀ ਸਪਲਾਈ ਚੇਨ ਤੇ 90% ਤੱਕ, ਜੇ ਤੁਸੀਂ ਪੂਰਾ ਉਹਦਾ ਪੈਡੀ ਦਾ ਖੇਤ ਤੋਂ ਲੈ ਕੇ ਫੈਕਟਰੀ ਤੱਕ ਪੂਰੀ ਸਪਲਾਈ ਚੇਨ ਗਰੁੱਪ ਦੇ ਵਿੱਚ ਬਣਾਉਂਦੇ ਹੋ ਤਾਂ ਉਹਦੇ ਉੱਪਰ 90% Subsidy ਦਿੱਤੀ ਗਈ ਹੈ। ਸੋ ਕਾਫੀ ਹੀ ਚੰਗੀ Subsidy ਹੈ ਜੋ ਪਰਾਲੀ ਦੇ ਪ੍ਰਬੰਧਨ ਦੇ ਉੱਤੇ ਵਿਸ਼ੇਸ਼ ਤੌਰ ਤੇ ਜੋ ਸਰਕਾਰ ਵੱਲੋਂ ਜ਼ੋਰ ਦਿੱਤਾ ਜਾ ਰਿਹਾ ਹੈ ਤੇ ਪਿਛਲੇ ਕਈ ਸਾਲਾਂ ਤੋਂ Subsidy ਕੱਢੀ ਜਾ ਰਹੀ ਹੈ। ਇਸ ਸਾਲ ਦੁਬਾਰਾ ਫਿਰ ਤੋਂ ਮੰਗ ਪੱਤਰ ਜੋ ਨੇ, ਫਾਰਮ ਨੇ, ਉਹ ਮੰਗੇ ਗਏ ਨੇ ਤੇ ਤੁਸੀਂ ਵੀ ਜੇ ਇਹਦੇ ਚਾਹਵਾਨ ਹੋ ਤਾਂ 19 ਤਰੀਕ ਸ਼ਾਮ ਨੂੰ 5 ਵਜੇ ਤੋਂ ਪਹਿਲੇ ਪਹਿਲੇ ਇਹਦੀਆਂ ਅਰਜ਼ੀਆਂ ਤੁਸੀਂ ਭਰ ਸਕਦੇ ਹੋ। ਤੇ ਇਹਦੀ ਅਰਜ਼ੀ ਤੁਸੀਂ ਡਾਇਰੈਕਟ ਘਰੇ ਬੈਠੇ agrimachinery.pb.com ਤੇ ਵੀ ਭਰ ਸਕਦੇ ਹੋ, ਨਹੀਂ ਤਾਂ ਜੋ ਤੁਹਾਡੇ ਨਜ਼ਦੀਕੀ ਕਿਸਾਨ ਸੁਵਿਧਾ ਕੇਂਦਰ, CSC centre ਹੈ, ਉਹਨਾਂ ਤੋਂ ਵੀ ਤੁਸੀਂ ਆਪਦੀਆਂ ਐਪਲੀਕੇਸ਼ਨਾਂ ਅਪਲਾਈ ਕਰਵਾ ਸਕਦੇ ਹੋ। ਇਹਦੇ ਰਿਲੇਟਡ ਕੋਈ ਹੋਰ ਜਾਣਕਾਰੀ ਤੁਹਾਨੂੰ ਚਾਹੀਦੀ ਹੈ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਵੀ ਪੁੱਛ ਸਕਦੇ ਹੋ। ਤੇ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਕਿਸਾਨਾਂ ਨਾਲ ਜ਼ਰੂਰ ਸਾਂਝੀ ਕਰੋ ਤੇ ਇੱਦਾਂ ਦੀ ਖੇਤੀਬਾੜੀ ਸੰਬੰਧੀ ਜਾਣਕਾਰੀ ਵਾਸਤੇ Farmer's Welfare Hub ਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।